ਮੰਮੀ ਦਾ।
ਤੂੰ ਕਦੋਂ ਪੀਤੀ ਚਾਹ?
ਇਹਨੂੰ ਲੋਟਾ ਕਹਿੰਦੇ ਆ। ਹੈਂ? ਆ ਮੇਰੀ ਚਾਹ ਮਿੱਠੇ ਆ ਫਿੱਕੇ ਵਾਲੀ। ਮੈਂ ਕੱਲ ਸਵੇਰੇ ਫਿੱਕੇ ਲਈ।
ਆਹ ਲੋਟਾ ਕੀ ਦਾ ਚਾਹ?
ਕਿਹੜਾ ਚਾਹ? ਮੇਰਾ ਵਾਲਾ ਸੁੱਚਾ ਵਾ, ਸੁੱਚਾ ਵਾ, ਮੇਰਾ ਸੁੱਚਾ ਵਾ, ਇਹਦੇ ਚ ਮੈਂ ਪਾਈ ਸੀ ਤੇ ਬਾਅਦ ਚ ਫੇਰ ਮੈਂ ਇਹਦੇ ਚ ਪਾ ਲਈ, ਛੋਟੇ ਚ ਪਾ ਲਈ।
ਆਹ ਲੋਟਾ।
ਲੋਟਾ ਲੋਟਾ ਕਰੀ ਜਾਂਦੇ ਆ।
ਪੀ ਲਾ, ਪੀਣਾ ਹੀ ਤੇ।
ਅੱਜ ਥੋੜੀ ਜਿਹੀ ਧੁੱਪ ਲੱਗੀ, ਧੁੱਪ ਲੱਗਣ ਦਾ ਕਰਕੇ ਨਾ ਆਪਾਂ ਉਹ ਕੋਠੇ ਤੇ ਕੱਪੜੇ ਸੁੱਕਣੇ ਪਾਏ, ਗੁਆਂਢੀਆਂ ਵੀ ਪਾਏ।
ਆਹ ਪਾ ਦੇ ਗਮਲੇ ਨੂੰ। ਆਹ ਵੇਖੋ ਜੀ, ਮੈਂ ਚਾਹ ਪੀਣੀ।
ਚਾਹ ਆ ਜਗਰੂ ਭਾ, ਮੇਰਾ ਇਰਾਦਾ ਕਿ ਆ ਜਿਹੜਾ ਵੱਡਾ ਬੂਟਾ ਨਾ ਇੱਧਰ ਦੇਖੋ, ਆ ਜਿਹੜਾ ਸਭ ਤੋਂ ਲੰਮਾ, ਇਹ ਮੈਨੂੰ ਇਰਾਦਾ ਇਹਨੂੰ ਤੋੜ ਵੱਢ ਦਈਏ। ਹੈਂ, ਇਹਨੂੰ ਵੱਢ ਕੇ ਨਾ ਤੇ ਉਹ ਜਿਹੜਾ ਥੱਲੇ ਥੱਲੇ ਹੋਣ ਨਾ ਨਿੱਕੇ ਨਿੱਕੇ ਜੇ, ਉਹ ਇੱਕ ਵਿੱਚ ਲਾ ਦਿਓ, ਫੇਰ ਹੋ ਜਾਊਗਾ ਇੱਥੇ ਹੀ।
ਹੈਂ? ਲੋਟੇ ਦਾ।
ਉਹਦੇ ਕੋਲ ਦਵਾਈ ਲਿਆਉਣੀ ਨਹੀਂ, ਉਹਨੂੰ ਕੋਲ ਲਿਆਉਣੀ ਜਾ ਕੇ।
ਅੱਛਾ।
ਫਿਰ ਸਿਆਲ ਸੌਖਾ ਲੰਘ ਜੂਗਾ।
ਮੈਂ ਤੇ ਉਦਣ
ਹੈ ਵੀ ਕਦੀ ਦੋਸਤੀ ਅੜਿਆ ਵਾ ਤੇ ਉਹ ਬੜਾ ਤੁਰਦਾ ਫਿਰ।
ਬੜੀ ਪੀੜ ਹੁੰਦੀ, ਦਾੜ ਦੀ ਪੀੜ ਇੰਨੀ ਮਾੜੀ ਨਾ ਕੋਈ ਹਿਸਾਬ ਨਹੀਂ।
ਠੰਡੀ ਕਰਨੀ ਆ ਉਹਦੇ ਵਿੱਚ
ਮੇਰੀ 2-3 ਦਿਨ ਹੁੰਦੀ ਰਹੀ, ਬੜੀ ਬੁਰੀ ਹਾਲਤ ਹੋਈ।
ਹਾਂ।
ਤੂੰ ਬੋਕਰ ਮੰਗਾਈ ਨਹੀਂ ਨਾ?
ਸੌਦਾ ਲਿਆਉਣ ਵਾਲਾ ਜੇ ਅੱਜ, ਘਲਾਉਣੀ ਸਰਦਾਰ ਸਾਹਿਬ ਨੂੰ।
ਮੈਂ ਬੋਕਰ ਲਿਆ ਕੇ ਦੇਣੀ।
ਭਾਜੀ, ਸੌਦਾ ਲਿਆ ਕੇ ਦਿਓ ਅੱਜ, ਇੱਕ ਬੌਕਰ ਲਿਆਉਣੀ ਜੇ ਦੀਦੀ ਆਖਣ ਦਾ।
ਲਿਆਉਣਾ। ਮਲ ਦੇਣਾ ਮਲ, ਮੈਂ ਤੇਰੀ ਮਾਲਸ਼ ਕਰ ਦੇਣਾ।
ਚਾਹ ਪੀ ਲਓ ਪਹਿਲਾਂ ਦੀਦੀ,
ਸਬਜ਼ੀ ਲਿਆਓ ਖਾਚਾ।
ਠੰਡੀ ਹੋ ਜਾਣੀ ਜੇ।
ਇਹ ਪ੍ਰਸਾਦ ਆ।
ਆਹੋ ਮੈਂ ਆਹੋ, ਮੈਂ ਰੱਖ ਦੇ ਇੱਥੇ, ਮੈਂ ਚਾਹ ਪੀਂਦੀ ਆ ਜੇ।
ਬੜੇ ਕਰ ਲੈਣਾ ਬਾਬਿਆਂ ਨਾਲ। ਬਾਬੇ ਪੀਰ ਆਨਾ ਬਾਬੇ ਪੀਰ ਠੀਕ
ਚੇਚਾ।
ਹਾਂ।
ਨਹੀਂ ਰਹਿੰਦਾ।
ਬਾਬੇ ਚੇਚਾ ਮਾਤਾ ਨੂੰ ਗਾਹਕ ਮਿਲਣਾ ਹੈ।
ਆਹੋ, ਗਾਂਹ ਕੇ ਮਿਲਣਾ ਏ ਚੇਚਾ।
ਤੇ ਤੂੰ ਕਹਿਣਾ ਬਾਬੇ ਪੀਰ ਹਾਂ ਠੀਕ ਨਹੀਂ ਰਹਿੰਦਾ ਸਰੀਰ। ਦੱਸ ਨਹੀਂ
ਚਾਹ ਫੜਾਓ ਦੀਦੀ ਨੂੰ।
ਤੇ
ਹੁਣ ਆਪਾਂ ਨੂੰ ਇੱਕ ਚੀਜ਼ ਹੋਰ ਕੱਢ ਕੇ ਬਹਿਣ ਵਾਸਤੇ ਕੁਰਸੀ ਕਰਦੇ ਆ।
ਨਹੀਂ ਨਹੀਂ, ਕੋਈ ਨੀ, ਕੋਈ ਨੀ।
ਆਪਾਂ ਚਾਹ ਫੜ ਲਓ।
ਮੰਜਾ ਨਿੱਕਾ ਵਾ ਤੇ ਜਾਣੇ ਜ਼ਿਆਦੇ ਆ।
ਇਹ ਕੁਰਸੀ ਲੈ ਫੜ,
ਨਹੀਂ ਨਹੀਂ, ਕੋਈ ਨੀ।
ਕੁਰਸੀ ਫੜ ਲਿਆਓ ਅੰਦਰੋਂ।
ਉਹ ਲੈ ਆਓ।
ਕੁਰਸੀ ਕੁਰਸੀ ਆ।
ਦੀਦੀ ਨੇ ਕਹਿਣਾ ਇੱਧਰ ਨੂੰ ਹੋ ਜਾਓ, ਇੱਕ ਪਾਸੇ ਇੱਥੇ ਬਹਿ ਲੈਣ ਦੋ।
ਨਹੀਂ ਨਹੀਂ, ਕੋਈ ਨਹੀਂ।
ਇਹ ਮੰਜਾ ਕੇ ਰੋਡਵੇ ਦੀ ਬੱਸ ਆ।
ਇਹ ਲੱਗਦੀ ਤੇ ਮੈਨੂੰ ਇਦਾਂ ਹੀ ਆ, ਜੇ ਦੋ ਜਣੇ ਹੋਰ ਬਹਿ ਜਾਣ ਤੇ ਰੋਡਵੇ ਦੀ ਬੱਸ ਹੀ ਲੱਗਣੀ ਹਨਾ।
ਤੇਰੇ ਭਾਜੀ ਬਿੱਲੇ ਦਾ ਮੰਜਾ ਤੋਂ ਔਖਾ ਮਿਸਤਰੀ ਦਾ।
ਮੈਨੂੰ ਪਛਾਣ ਨਹੀਂ ਆਈ, ਮੈਂ ਹੁਣ ਵੇਖੀ ਤਾਂ।
ਮਿਸਤਰੀ ਨੇ ਕਿੱਦਾਂ?
ਮੈਂ ਕਿਹਾ ਬਾਲੇ ਜੱਜ ਲੀੜੇ ਪਾਏ ਹੁੰਦੇ ਨਾ
ਉਹ ਚਾਰੇ ਜਣੇ ਇੱਕੋ ਜਿਹੇ ਪਾਵੇ ਤੇ ਬਹਿ ਗਿਆ, ਇੱਕ ਉੱਤੇ ਬਹਿ ਗਿਆ,
ਹਾਂ।
ਬਾਬਾ।
ਇੱਕ ਵਿਚਕਾਰ ਬਹਿ ਗਿਆ, ਇੱਕ ਪਰਲੇ ਪਾਵੇ ਤੇ ਬਹਿ ਗਿਆ ਤੇ ਉਹ ਗਿਆ ਈ।
ਅੱਛਾ। ਲਓ ਗਾਇਸ, ਚਾਹ ਵੀ ਪੂਰੀ ਆਪਣੀ ਐਗਜ਼ੈਕਟ ਟਾਈਮ ਤੇ ਬਣੀ। ਉਧਰੋਂ ਪ੍ਰਭ ਵੀ ਸਕੂਲੋਂ ਗਿਆ ਏ। ਆ ਮੇਰੀ ਮੋਤੀ ਸਕੂਲੋਂ ਆ ਗਈ। ਹਾਂਜੀ।
ਛੁੱਟੀ ਨਹੀਂ ਨਾ ਕਰਾਈ ਅੱਜ ਮੈਨੂੰ ਕੋਈ ਨਹੀਂ।
ਨਹੀਂ ਕਰਾਉਣੀ ਤੇ ਛੁੱਟੀ, ਰੋਜ਼ ਦਿਹਾੜੀ ਦੀਆਂ ਛੁੱਟੀਆਂ ਹੀ।
ਅੱਜ ਫਿਰ ਮੈਂ ਮੇਲਾ ਵੀ ਵੇਖਣਾ ਹਲੇ ਜਾ ਕੇ ਹੋਊਗਾ ਹੁਣ।
ਹੁਣ ਹੈਗਾ, ਹੁਣ ਚੱਲ ਜਾਏਗਾ ਘੰਟਾ ਕੁ।
ਕਦੋਂ ਗਿਆ?
ਆ ਮੇਲਾ ਚੱਲਣ ਹੀ ਦਿਆ।
ਕਦੋਂ ਕਤਾਈ?
ਅਜੇ ਆ 5 ਵਜੇ ਤੱਕ ਮੇਲਾ ਹੀ ਆ।
ਫਿਰ 5 ਵਜੇ ਜਾਂਦੇ ਨਾ ਕਰ ਸੁਣਾਈ ਨਾ।
ਪਾਪਾ ਪਕੌੜੇ ਲੈ ਕਰ ਆਏ हैं। ਇਹਨੂੰ ਭਰਾਵਾ ਥੱਲੇ ਲਾ, ਮੈਂ 2 ਮਿੰਟਾਂ 'ਚ ਉਹਨਾਂ ਘਰੇ, ਜੋਬਨ ਘਰੇ ਕੀ ਚਲੇਗੀ। ਇਹ ਤੇ ਹੁੰਦਿਆਂ ਨੂੰ ਸਾਰੇ ਬੈੱਡਾਂ ਤੇ ਘੁੰਮੀ ਆ। ਤੇ ਮੇਰਾ ਲਫਾਫਾ ਪਿਆ ਸੀ ਇੱਕ ਪਿਆ ਉਹ ਅੰਦਰ ਵਾਲੇ ਬੈੱਡ ਤੇ, ਇਹਨੇ ਸਾਰਾ ਫੋਲਿਆ ਇਹਨੇ।
ਚੱਲ ਉੱਤਰ ਥੱਲੇ।
ਵੇਖ ਕਿੱਡੀ ਚਲਾਕ ਆ।
ਨਹੀਂ, ਅਸਲ ਚ ਨਾ ਸਮਝਦਾਰ ਹੁੰਦੀ ਜਾਂਦੀ ਆ ਅੱਗੇ।
ਸਮਝਦਾਰ ਹੁੰਦੀ ਤੇ ਇਹਨੇ ਆਂਦਾ ਅੱਜ ਅੱਗੇ ਬਚਪਣਾ ਸੀ।
ਸਹੀ ਗੱਲ ਆ।
ਹਾਂ, ਤੇ ਬਚਪਣਾ ਸੀ ਤੇ ਇਹਦਾ ਮਤਲਬ ਇਹ ਆ ਕਿ ਇਹਨੇ
ਠੰਡ ਲੱਗਦੀ ਸੀ ਉਦੋਂ ਐ ਨੁੱਕਰੇ ਜਿਹੀ ਲਾ ਕੇ ਮੰਜੀ ਤੇ ਸੌਂ ਜਾਂਦੀ। ਉਦੋਂ ਠੰਡ ਲੱਗੇ ਤੇ ਉਦੋਂ ਕਦੀ ਐਂ ਜੈਕਟ ਖਿੱਚ ਕੇ ਇਹਨੂੰ ਇੱਥੇ ਪੈ ਜਾ, ਕਦੀ ਇੱਥੇ ਪੈ ਜੇ।
ਆ ਇੱਧਰ ਆ।
ਉਹ ਬੀਬੀ ਨੇ ਵੇਖਿਆ ਨਾ ਫੇਰ।
ਭਰਾਵਾ ਸਾਰੇ ਬੈੱਡ ਇਹਨੇ ਘੁੰਮੇ ਹੀ।
ਉਹੀ ਤੇ ਕਹਿਣ ਡਿਆ ਹੁਣ।
ਹੈਗੀ ਚੜੇਲ ਜੀ। ਉਹ ਤੇ ਮੇਰਾ ਸਾਰਾ ਸਮਾਨ ਖਿਲਾਰਿਆ ਪਿਆ ਬੈੱਡ ਤੇ ਪਿਆ ਹੈਗਾ ਇਹਨੇ।
ਸੁਣਾਈ।
ਹੋਰ ਕੀ ਆ।
ਚਲੇਗੀ।
ਮੈਨੂੰ ਇੰਨਾ ਗੁੱਸਾ ਚੜਾਇਆ ਇਹਨੇ।
ਚਲੇਗੀ ਵੀ ਹੁਣ ਜਲੀਲ ਕਰਨ ਲੱਗ ਪਏ ਆ।
ਹੋਰ ਜਲੀਲ ਵੀ ਤੂੰ, ਮੈਂ ਮਾਂ ਘਰੋਂ ਗਈ ਆ ਤੇ ਤੂੰ ਬਾਹਰ ਬਹਿ ਰਾਖੀ ਵਿਹੜੇ 'ਚ, ਤੇ ਇਹ ਮੈਡਮ ਜਿਹੜੀ ਅੰਦਰ ਬੈੱਡਾਂ ਤੇ ਚੜ੍ਹ ਚੜ੍ਹ ਬਹਿੰਦੀ ਆ।
ਇਹ ਵੀ ਮੇਰੇ
ਇਹ ਪਤਾ ਕੀ, ਮੈਂ ਅੱਗੇ ਗੱਲ ਪਤਾ ਕੀ ਕਰਨ ਡਈ ਹਾਂ, ਮੈਂ ਅੱਗੇ ਆਖਦੀ, ਮੈਂ ਕਿਹਾ ਇਹ ਆਪਾਂ ਕਿਸੇ ਨੂੰ ਘਰੇ ਛੱਡ ਕੇ ਜਾਈਏ ਤੇ ਉਹ ਅਗਲਾ ਫੋਲਾ ਫਲਾਈ ਕਰਦਾ ਰਹਿੰਦਾ ਹੁੰਦਾ ਨਾ ਮਗਰੋਂ, ਇਹਦਾ ਵੀ ਉਹ ਕੰਮ ਹੀ ਵੀ ਇਹ ਘਰੋਂ ਗਏ ਆ ਤੇ ਮੈਂ ਫੋਲਾ ਫਲਾਈ ਕਰ ਲਾਂ।
ਹੁਣ ਮੈਂ ਵੇਖਾਂ।
ਆਹੋ, ਵੀ ਕੀ ਕੀ ਕਿੱਥੇ ਕੀ ਕੀ ਪਿਆ, ਕਿਹੜੇ ਲਿਫਾਫੇ 'ਚ ਕੀ ਕੀ ਪਿਆ, ਕਿਤੇ ਖਾਣ ਵਾਲੀ ਚੀਜ਼ ਤੇ ਖਾ ਹੀ ਲਵਾਂ ਨਾ। ਵੇਲਾ ਏਡੀ ਉਹ ਕਿਤੇ ਆ ਬੜੀ।
ਹਟਦੀ ਤੇ ਨਹੀਂ।
ਚਲੋ। ਆਇਆ ਸੁਣਿਆ ਹੋਣਾ।
ਬੜਾ ਜਲੀਲ ਕਰਦੇ ਨਾ ਸੁਣੋ।
ਜਲੀਲ ਇਹਨੂੰ ਕਰਨਾ ਹੀ ਆ। 2 ਮਿੰਟ ਮੈਂ ਇਹਨੂੰ ਘਰੇ ਕੀ ਛੱਡ ਕੇ ਗਈ, ਇਹਨੇ ਤੇ ਸਾਰਾ ਘਰ ਉਥਲ ਪੁਥਲ ਕਰਤਾ ਮੇਰਾ ਆਉਂਦਿਆਂ ਨੂੰ।
ਇਹ ਮਗਰ ਤੇ ਤੁਹਾਡੇ ਐਂ ਲੱਗ ਜਾਂਦੀ ਜਿਵੇਂ ਨਗਰ ਕੀਰਤਨ ਚ ਜਵਾਕ ਨਹੀਂ ਇੱਕ ਦੂਜੇ ਦੇ ਮਗਰ ਲੱਗੇ, ਤੇ ਮੈਂ ਤੇਰੇ ਮਗਰ ਹੀ ਲੱਗਣਾ। ਆਪਣੀ ਆਹ ਜਗ੍ਹਾ ਪੱਕੀ ਆ।
ਆਹੋ, ਬੜੀ ਇਹ ਹੈਗੀ ਸਣੇ ਚੜੇਲ ਜੀ। ਪਕੌੜੇ ਖਾਣੇ ਆ?
ਖਾਣੇ ਪੈਣੇ ਆ।
ਤੇ ਦੂਜੇ ਵੀ ਬੜੇ ਵਧੀਆ ਲੈ।
ਖਾਣੇ ਪੈਣੇ ਆ, ਖਾਣੇ ਪੈਣੇ ਆ। ਬ੍ਰੈਡ ਵਾਲੇ ਲਿਆਓ ਪਹਿਲਾਂ।
ਦੋਵੇਂ ਆਵੇ।
ਕਿਉਂ ਸੁਣੋਈ, ਸਭ ਕੁਝ ਫੋਲਿਆ ਤੁਸੀਂ?
ਹਾਂ, ਬੜੇ ਸਵਾਦ ਹੀ। ਲੋ ਗਾਇਸ, ਆਜੋ ਜਿਹਨੇ ਪਕੌੜੇ ਖਾਣੇ, ਸਾਡੇ ਗੁਰਦੁਆਰੇ ਮੇਲਾ ਸੀਗਾ ਤੇ ਮੇਰੀ ਗੁਰੂ ਘਰੋਂ ਪਕੌੜੇ ਆਏ ਆ, ਕਿਉਂਕਿ ਮੇਰੀ ਸੱਸ ਦੀ ਆਦਤ ਆ, ਮੰਮੀ ਦੀ ਇੱਧਰ ਵਾਲੇ ਦੀ, ਵੀ ਉਹਨਾਂ ਨੂੰ ਪਤਾ ਵੀ ਇਹ ਤਾਂ ਵਿਚਾਰੀ ਤੋਂ ਜਾਇਆ ਨਹੀਂ ਜਾਂਦਾ, ਉਹਨਾਂ ਪੱਕਾ ਮੇਰੇ ਲਈ ਪ੍ਰਸ਼ਾਦ ਲੈ ਕੇ ਹੀ ਆਉਣਾ।
ਗੁਰੂ ਘਰਾਂ 'ਚੋਂ ਪਕੌੜੇ ਲਿਆਉਂਦੇ। ਚੰਗੀ ਬੜੀ।
ਚੰਗੀ ਆ ਤੇ ਚੰਗੀ ਕਹਿਣਾ, ਗੰਦੀ ਲੱਗਦੀ ਦਾਦੀ ਚੰਗੀ ਨਹੀਂ।
ਹੁਣ ਏਦਾਂ ਕਹਿਣ ਲੱਗ ਪਓ ਵੀ ਚੰਗੀ ਬੜੀ।
ਕੁੱਤਾ ਨਾ ਹੋਵੇ ਤੇ।
ਅੱਗੋਂ ਪਿੱਛੋਂ ਤੁਸੀਂ ਨਹੁੰ ਸੱਸ ਲੜਦੇ ਰਹਿੰਦੇ।
ਹਾਂ, ਕਿਹੜੇ ਵੇਲੇ? ਅਸੀਂ ਤੇ ਨਹੁੰ ਸੱਸ ਕਦੀ ਲੜੀਆਂ ਹੀ ਨਹੀਂ, ਵੇਖਿਆ ਕਦੀ ਮੈਨੂੰ ਦਾਦੀ ਨਾਲ?
ਹਲੇ ਪਰਸੋਂ ਤੁਸੀਂ ਇੱਥੇ ਨਹੀਂ ਕੀ ਤਮਾਸ਼ਾ ਲਾਇਆ?
ਗੰਦੀ ਲਾਤ।
ਅੱਧਾ ਪਿੰਡ ਇਕੱਠਾ ਹੋਇਆ ਸੀ।
ਆਹੋ, ਇਕੱਠਾ ਹੋਇਆ ਸੀ ਇੱਥੇ। ਅਸੀਂ ਉਹ ਤੇ ਵਿਚਾਰੀ ਨੇ ਤਾਂ ਕੁਝ ਕਿਹਾ ਹੀ ਨਹੀਂ।
ਵਿਚਾਰੀ।
ਉਹ ਤਾਂ ਜਾਂਦੀ ਜਾਂਦੀ ਮਾੜੀ ਜਿਹੀ ਵੈਸੇ ਗੱਲ ਕਰ ਜਾਂਦੀ ਸੀ, ਪਰ ਉਹਨੇ ਉੱਚੀ ਨਹੀਂ ਕਰਨਾ ਵੀ ਇਹ ਗੱਲ ਲੜਾਈ 'ਚ ਨਾ ਜਾਵੇ, ਹਨਾ।
ਨਹੀਂ, ਬਹੁਤ ਚੰਗੀ, ਬਹੁਤ।
ਤੇ ਬਹੁਤ ਚੰਗੀ ਮੇਰੀ ਸੱਸ, ਬਹੁਤ ਚੰਗੀ।
ਬਹੁਤ ਚੰਗੀ, ਬਹੁਤ ਚੰਗੀ।
ਵੇਖ ਲਓ, ਪੋਤਰਾ ਹੀ ਆਖੀ ਜਾਂਦਾ ਆਪਣੀ ਦਾਦੀ ਨੂੰ, ਮੈਂ ਤੇ ਜੇ ਆਖਣਾ ਹੀ ਆ, ਹੈਂ।
ਜੇ ਮੈਂ ਆਖਾਂ ਨਾ ਵੀ ਮੇਰੀ ਸੱਸ ਚੰਗੀ ਨਹੀਂ, ਫਿਰ ਤੇ ਮੰਨਣਗੇ ਲੋਕ, ਤੇ ਤੂੰ ਆਪੇ ਕਹੀ ਜਾਨਾ ਵੀ ਦਾਦੀ ਨੂੰ।
ਹੁਣ ਦਾਦੀ ਮੇਰੀ ਇੱਕ ਗੱਲ ਆ।
ਹਾਂ।
ਠੀਕ ਹੈ ਨਾ?
ਦਾਦੀ ਦੀ ਤੇ ਤੇਰੀ ਇੱਕ ਗੱਲ ਆ।
ਹਾਂ।
ਮੈਂ ਕਿਹਾ ਕਹਿੰਦਾ ਦਾਦੀ ਮੇਰੀ ਇੱਕ ਗੱਲ ਆ। ਚੱਲ ਆ ਜਾ। ਹੈਲੋ ਜੀ, good morning, good evening, good afternoon, ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਸਾਰਿਆਂ ਨੂੰ। ਤੇ ਅੱਜ ਦੇ ਵਲੌਗ ਦੀ ਸ਼ੁਰੂਆਤ ਹੋਣ ਲੱਗੀ ਆ। ਟਾਈਮ ਹੋ ਗਿਆ ਸਵੇਰ ਦਾ 8 ਵਜੇ ਦਾ ਤੇ ਪ੍ਰਭ ਸਕੂਲ ਪਹੁੰਚ ਗਿਆ ਹੈ, ਕਿਉਂਕਿ ਉਹਦੀ ਪਹੁੰਚ ਨਹੀਂ ਗਿਆ, ਬਾਹਰ ਖੜਾ, ਲਾਈਟ ਬੱਸ ਆਉਣ ਹੀ ਵਾਲੀ ਆ ਤੇ ਇਸ ਕਰਕੇ ਫਿਰ ਉਹ ਚਲੇ ਗਿਆ ਬਾਹਰ। ਤੇ ਆ ਪੁੱਤ ਤਾਂ ਚੰਗੀ ਤਰ੍ਹਾਂ ਰੱਖ ਦੀਂ, ਹਾਂ ਵੀ ਲਾਲ ਕੰਬਲ ਵੀ ਰੱਖ ਦੀਂ ਉੱਪਰ, ਚੰਗਾ। ਜੋੜ ਜੋੜ ਕੇ ਰੱਖੀਂ, ਜੋੜ ਕੇ। ਉੱਥੇ ਰੱਖ ਦਿੰਦੀ, ਉੱਤੇ ਉੱਤੇ ਨਹੀਂ ਆਇਆ। ਤੇ ਆਪਾਂ ਚਾਹ ਪੀਣ ਲੱਗੇ ਆ। ਚਾਹ ਦੇ ਨਾਲ ਹੈਗਾ ਵੇਸਣ, ਜਿਹੜਾ ਕਿ ਆਪਾਂ ਬਣਾਇਆ ਸੀਗਾ। ਤੇ ਅੱਜ ਮੇਰੇ ਕੱਪੜਿਆਂ ਦਾ ਬਹੁਤ ਖਲਾਰਾ ਪਿਆ ਵਾ, ਉਹ ਵੀ ਚੁੱਕਣ ਵਾਲਾ, ਇੱਧਰ ਜੋੜ ਕੇ ਰੱਖੇ, ਉਹ ਵੀ ਚੁੱਕਣ ਵਾਲੇ। ਤੇ ਕਵਲ ਦੀ ਭੈਣ ਆ ਗਈ ਆ, ਉਹ ਡਈ ਕੰਮ ਕਰਨ। ਤੇ ਇੱਧਰ ਆਪਣੀ ਸਨੋਈ। ਫਰੈਂਡ ਕੋਈ ਲੱਭੀ ਆ ਜਿਹਨੂੰ ਫਰੈਂਡ ਫਰੈਂਡ ਕਰੀ ਜਾਨਾ? ਆਹੋ, ਲੱਗਦਾ ਫਰੈਂਡ ਦਾ।
ਇੱਥੇ ਆਉਂਦਾ ਤੇਰੇ ਮੈਸੇਜ ਜਿਹੜੇ ਆਉਂਦੇ ਆ।
वो हमारे हैं, हम उनके हैं, आपको इससे क्या? ਪਹਿਲਾਂ ਤੇ ਆ ਨਾ ਕੱਪੜੇ ਕੀ ਪ੍ਰੈਸ ਕਰਨੇ ਹੁੰਦੇ ਆ, ਟੇਬਲ ਨੂੰ ਤਾਂ ਐਂ ਬਣਾਇਆ ਹੁੰਦਾ ਵਾ ਵੀ ਜਿਵੇਂ ਅਲਮਾਰੀ ਆ, ਜੋ ਚੀਜ਼ ਲਿਆ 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 ਉੱਤੇ ਸੁੱਟੀ ਜਾਂਦੇ ਨੇ। ਉਹ ਫਿੱਟੇ ਮੂੰਹ ਹੀ, ਇੱਕ ਕੰਮ ਖਰਾਬ ਹੁੰਦਾ ਕਿਤੇ ਇੱਥੇ। ਸਿਆਲ ਵਾਲੇ ਦਿਨ ਤੇ ਭੱਜਦੇ ਹੀ ਜਾਂਦੇ ਆ ਨਾ। ਹੁਣ ਬੋਲ ਕੀ ਬੰਦ? ਉਦੋਂ ਦੀ ਵਾਧੂ ਚੱਲਣ ਡਈ, ਉਦੋਂ ਦੀ ਤੇਰੀ ਪੂਰੀ ਲੁਤਰੋ ਚੱਲਣ ਡਈ ਸੀ। ਹੈਂ? ਚਾਤਰ ਵੱਡਾ ਤੂੰ। ਲਓ ਗਾਇਸ, ਟਾਈਮ ਹੋ ਗਿਆ ਏ ਸਵੇਰ ਦਾ ਪੂਰੇ 11 ਵਜੇ ਦਾ ਤੇ ਅਜੇ ਆਪਾਂ ਫ੍ਰੀ ਨਹੀਂ ਹੋਏ। ਅੱਜ ਕੰਮ ਇੰਨੇ ਜ਼ਿਆਦੇ ਆ ਨਾ ਵੀ ਮੈਨੂੰ ਤੇ ਕੰਮ ਦੇ ਕੰਮ ਦਿਖੀ ਜਾਂਦੇ ਆ, ਉਹਦੇ ਵਿੱਚ ਇਹ ਜਦੋਂ ਬੰਦੇ ਨੇ ਡਿਊਟੀ ਜਾਣਾ ਹੋਵੇ ਨਾ ਤੇ ਵਿੱਚੋਂ ਇਹਨਾਂ ਦੇ ਕੰਮ ਨਹੀਂ ਪੂਰੇ ਹੁੰਦੇ। ਜਿੰਨਾ ਚਿਰ ਇਹ ਡਿਊਟੀ ਚਲੇ ਨਹੀਂ ਨਾ ਜਾਂਦੇ, ਓਨਾ ਚਿਰ ਨਾ ਕਦੀ ਵੀ ਜਿਹੜੀਆਂ ਔਰਤਾਂ, ਜਿਨ੍ਹਾਂ ਦੇ ਘਰ ਵਾਲੇ ਡਿਊਟੀ ਜਾਂਦੇ ਆ ਨਾ, ਉਹ ਓਨੀ ਦੇਰ ਟਿਕ ਕੇ ਨਹੀਂ ਬਹਿ ਸਕਦੀਆਂ, ਸੁੱਖ ਦਾ ਸਾਹ ਨਹੀਂ ਲੈ ਸਕਦੀਆਂ, ਜਿੰਨਾ ਚਿਰ ਇਹਨਾਂ ਨੂੰ ਡਿਊਟੀ ਤੋਰ ਨਾ ਦਈਏ।
ہن وچے میرا آہ کم کردے، وچے میرا اوہ کم کردے۔ بس آہو کوشش اے، بھجو بھجائی تے اینی پاؤن گے نا۔ جدوں اسیں کتے وانڈھے جانا ہوندا، کتے تسیں وی سانوں کتے ایداں چیزاں بھج بھج کے پھڑائیاں؟ ہیں؟ دسو۔ ہن پگ مونہہ چ پائی، ہن گل نہیں آؤن ڈئی۔ ایداں جدوں ہنا، ایداں مطلب کہ جدوں ਪੱਗ ਮੂੰਹ 'ਚ ਪਾਈ ਹੋਵੇ ਤੇ ਪੱਗ ਬੰਨ੍ਹਣ ਡਏ ਹੋਣ ਨਾ, ਉਦੋਂ ਚੰਗੀਆਂ ਗੱਲਾਂ ਕਰੇ ਹਨਾ। ਉਹ ਆਪ ਬੋਲਤੀ ਤੇ ਬੰਦ ਈ ਰਹਿੰਦੀ ਨਾ ਘੜੀ। ਜਿੰਨੀ ਦਿਲ ਦੀ ਭੜਾਸ ਬੰਦਾ ਉਦੋਂ ਕੱਢ ਲੇ। ਹੁਣ اوہناں نوں ڈیوٹی تور ਕੇ فیر اجے میں کپڑے دھون والے آ میرے، جے میں ਕੱਪੜੇ دھونے آ، ਕੱਪੜੇ ਧੋ ਕੇ اوہناں نوں سکنے پاؤنا، کیونکہ دھپاں بڑیاں ودھیا لگن ڈئیاں تے مینوں ایہہ آ کہ ویسے وی جگروپ اپنی نا پیٹی چوں رضائی کڈھن والی اک، ہن دھپاں لگن ڈئیاں وا تے اوہ کڈھ کے تے ماڑا دھپے پا لئیے۔ بعد چ فیر اوہنوں دھپ نہیں لگنی، فیر اوداں لینی پینی جے ٹھنڈ زیادہ ہو گئی تے۔ لگی سمجھ؟ او گونگے، ہن تے گونگا ای ہویا پیا کتے۔ ویکھ لو، میرا گھر والا میرے اگے بالکل نہیں بولدا، اینا ڈردا میرے توں، اینا ڈردا، اینا میں ڈرا کے رکھیا، ਮੇਰੀ ਗੱਲ ਦਾ اک ਦਾ ਜਵਾਬ نہیں دیندا اگوں۔ اجے دھپ، موسم ایداں دا وا کہ دھپے بہن نوں وی نہیں دل کردا تے دھپے بہن نوں دل وی کردا، دوویں کم ای آ۔ تے دھپ چبھدی وی بڑی بہت جے۔ اندر رہیے تے پیر پور ٹھردے آ۔ میں تے ہن جراباں پایا کرنیاں ہن اج توں شروع کردے آں، کیونکہ میرے پیر بہت سیت چ لتھ جاندے آ۔ وجی کہ نہیں پگ؟ ہیں؟ او گونگے، ویکھ لا ہن بولدا کتے؟ بجھ تے گئی آ، اجے وی نہیں بولیا جان ڈیا۔ دبکا ویکھ لو میرا کڈا قائم جے۔ ایہہ اونا چر ای آ جنا چر ایہدی بولتی بند۔ جدوں مونہہ چوں پگ نکل گئی، مڑ کے میری بولتی بند۔ لوکی کہندے آ بڈھی جیہڑی آ بندے نوں ڈرا کے رکھدی آ، پر میں غلط سمجھدی، ایہہ گل نہیں ہوندی۔ بڈھی ہمیشہ بندے توں ڈر کے رہندی آ، بھاویں جنی مرضی بڈھی مینی ہووے، فنے خاں ہووے۔ ہن پریس گرم ای، دوا دینا پریس گرم دا میں۔ اوہ ٹائم نوں کی ہویا؟ دسو۔
ਤੇਰੇ ਸਾਹਮਣੇ ਹੀ ਆ। ਇਹ ਪ੍ਰਭ ਨਾਲ ਫੋਟੋਆਂ ਕਢਾ ਕੇ ਲਿਆਉਂਦਾ।
ਆਹੋ, ਉਹ ਆ ਤੁਹਾਡੇ ਵਾਲਾ ਫੋਨ, ਤੁਹਾਡੇ ਵਾਲਾ ਫੋਨ। ਹਾਂ, ਇਹ ਚ ਮੈਂ ਧੋਤੀਆਂ ਹੀ ਪਤਾ ਨਹੀਂ ਕਿਹੜੀਆਂ ਕਿਹੜੀਆਂ ਦੋ ਧੋਤੀਆਂ।
ਹੁਣ ਮੈਂ ਕੀ ਪਾਉਣਾ?
ਨਹੀਂ, ਉੱਥੇ ਮੈਨੂੰ ਲੱਗਦਾ ਇੱਕ ਖੱਟੀ ਹੋਣੀ ਸੱਚ, ਮੈਂ ਜੋੜ ਕੇ ਰੱਖੀ ਟੇਬਲ 'ਚ, ਉਹ ਫੜ ਲਾ। ਲਿਆ, ਸੇਵ ਕਰ ਲਈ ਆ?
ਸੇਵ ਕਰ।
ਮਤਲਬ ਕਿ ਉਹ ਗਈ, ਡਾਊਨਲੋਡ ਹੋ ਗਈ ਆ?
ਪਤਾ ਨਹੀਂ, ਅਜੇ ਵੇਖੀ ਨਹੀਂ।
ਵੇਖ ਲਓ ਇੱਕ ਵਾਰੀ ਉੱਥੇ, ਵੇਖ ਲਓ WhatsApp ਖੋਲ ਕੇ, ਆ ਹੀ ਜਾਣੀ ਹੈ। ਨੈਟ ਔਨ ਕਰ ਲਿਆ।
ਹਾਂ, ਕੁਛ ਨਹੀਂ ਤਾਂ।
ਹਨਾ।
ਹੈਂ?
ਆ ਪੂਰੀਆਂ ਬਾਹਾਂ ਵਾਲੇ ਸੂਟ ਵੀ ਮੁੜ ਕੇ ਬਾਹਾਂ ਡਾਹਣ ਡਿੱਗੀ ਜਾਂਦੀਆਂ ਥਾਂ। ਤੇ ਮੈਂ ਬੂਹੇ ਦੇ ਅਗਾੜੀ ਬੈਠੀ ਆ। ਉਹ ਬੈਠੀ ਵਿਚਾਰੀ ਨਿਆਣੀ। ਲੋ ਗਾਇਸ, ਟਾਈਮ ਹੋ ਗਿਆ ਏ ਪੂਰੇ 11:45 ਵਜੇ ਦਾ ਤੇ ਮੈਂ ਡਈ ਆਂ ਇੱਥੇ ਕੱਪੜੇ ਧੋਣ ਵਾਸਤੇ, ਕਿਉਂਕਿ ਕੱਪੜੇ ਨਾ ਆਪਣੇ ਥੋੜ੍ਹੇ ਜਿਹੇ ਮੌਸਮ ਚੇਂਜ ਹੋਣ ਦਾ ਕਰਕੇ, ਚਲੋ ਮੈਨੂੰ ਇਹ ਹੈ ਕਿ ਇੱਕ ਤੇ ਆਪਣੀ ਵਾਸ਼ਿੰਗ ਮਸ਼ੀਨ ਜਿਹੜੀ ਉਹ ਥੋੜ੍ਹੀ ਖਰਾਬ ਹੀ ਲਾ ਲਓ ਕਿ ਖਰਾਬ ਹੋਈ ਆ, ਤੇ ਉਹਦਾ ਕਰਕੇ ਕੱਪੜੇ ਮੈਨੂੰ ਹੱਥ ਨਾਲ ਹੀ ਧੋਣੇ ਪੈਂਦੇ ਆ, ਥੋੜ੍ਹੇ ਕੁ ਦਿਨ ਹੋ ਗਏ ਆ। ਤੇ ਵੈਸੇ ਵੀ ਮੈਂ ਹੱਥ ਨਾਲ ਇਸ ਕਰਕੇ ਧੋ ਲੈਂਦੀ ਆ ਵੀ ਚਲੋ ਹਨਾ ਜ਼ਿਆਦਾ ਜਮ੍ਹਾਂ ਨਾ ਹੋਣ, ਕਿਉਂਕਿ ਵਾਸ਼ਿੰਗ ਮਸ਼ੀਨ ਤੇ ਆਪਾਂ ਇੱਕਦਮ ਹੀ ਸਾਰੇ ਸੁੱਟ ਦਿੰਦੇ ਆ ਤੇ ਉਹ ਫਿਰ ਧੁੱਪ ਜਾਂਦੇ ਆ। ਤੇ ਹੱਥ ਦਾ ਜਦੋਂ ਧੋਣੇ ਹੋਣ ਨਾ, ਤੇ ਉਹ ਫਿਰ ਜ਼ਿਆਦੇ ਹੋ ਜਾਣ ਤੇ ਫਿਰ ਨਾ ਗੁੱਸਾ ਜਿਹਾ ਹੀ ਚੜ੍ਹਦਾ ਰਹਿੰਦਾ। ਤੇ ਵੈਸੇ ਨਹਾ ਕੇ, ਮੈਂ ਸਵੇਰੇ ਸਵੇਰੇ ਲਿਆ ਸੀ ਨਹਾ, ਨਹਾ ਨੂਹ ਕੇ ਕੰਮ ਕਰਨ ਦਾ ਕੋਈ ਹਰਜ ਨਹੀਂ ਜੇ ਹੈਗਾ, ਬਾਅਦ ਵਿੱਚ ਫੇਰ ਉਵੇਂ ਦਾ ਹੀ ਹੋ ਜਾਂਦਾ ਕੰਮ। ਹੁਣ ਮੇਰੇ ਸਾਰੇ ਕੱਪੜੇ ਗਿੱਲੇ ਹੋਣ ਡਏ ਆ। ਹੁਣ ਪਹਿਲਾਂ ਮੈਨੂੰ ਥੋੜ੍ਹਾ ਟਾਈਮ ਬਹਿਣਾ ਪੈਣਾ ਧੁੱਪੇ ਤੇ ਫਿਰ ਮੈਂ ਜਾਊਂਗੀ ਅੰਦਰ ਕੱਪੜੇ ਧੋ ਕੇ, ਕੱਪੜੇ ਸੁਕਾ ਕੇ, ਸੌਰੀ, ਆਪਣੇ। ਇੱਥੇ ਮੈਂ ਇਸ ਕਰਕੇ ਕੱਪੜੇ ਧੋ ਲੈਂਦੀ ਹਾਂ ਕਿ ਇੱਥੇ ਥੋੜ੍ਹਾ ਈਜ਼ੀ ਰਹਿੰਦਾ ਵਾ, ਅੰਦਰ ਨਾ ਠੰਡ ਲੱਗਦੀ ਆ, ਬਾਹਰ ਵਧੀਆ ਰਹਿੰਦਾ।
ਹੁਣ ਫਿਰ ਮੈਂ ਤੁਹਾਨੂੰ ਥੋੜ੍ਹੀ ਉਡੀਕਦੇ ਰਹਿਣਾ, ਮੈਨੂੰ ਇਹ ਵੀ ਚੱਲਣਾ। ਕੀ ਕਰਨਾ, ਕੀ ਲੈਣਾ? ਹੁਣ ਤੂੰ ਕਦੋਂ ਆਇਆ ਤੇ ਕਦੋਂ ਮਸ਼ੀਨ 'ਚ ਪਾਏ ਤੇ ਕਦੋਂ ਸੁੱਕੇ ਨਾ ਜਦੋਂ ਧੁੱਪ ਕਿੰਨੇ ਸੋਹਣੇ।
ਹੁਣ ਮੈਂ ਨਾ ਇੱਕ ਲੈ ਆ ਲੈ।
ਕੀ ਮੈਂ?
ਚੂੜੀਆਂ ਹੋ ਗਈਆਂ।
ਪਹਿਲਾਂ ਇਹਨੇ ਤੇ ਨਾ ਆਂਦੀ ਤਰੋਲ ਨੂੰ ਵਿੱਚ ਕਰਨੀ। ਹਾਂ, ਦੱਸੋ। ਆ ਇੰਨੇ ਕੁ ਸੁੱਟ ਜੋ ਬਾਲਟੀ 'ਚ, ਮੋਟੇ ਮੋਟੇ ਜਿਹੜੇ ਜ਼ਿਆਦੇ ਆ।
ਟਾਈਮ ਹੋ ਗਿਆ।
ਬਸ ਬਾਲਟੀ ਉੱਥੇ ਰੱਖ ਕੇ ਜਾਣੀ, ਬਾਕੀ ਤੇ ਕੰਮ ਕਰ ਜਾਣਾ ਉੱਥੇ ਅੰਦਰ।
37 ਹੋ ਗਏ ਆ ਟਾਈਮ।
ਜਾਓ। ਨਿਕਲ ਆਈਆਂ ਫੋਟੋਆਂ, ਲੈ ਆਂਦੀਆਂ।
50।
ਕਿੰਨੀਆਂ? ਅੱਗੇ ਵੀ ਇੱਕ ਦਿਨ ਇੱਕ ਕਢਾ ਕੇ ਲਿਆ, ਸਕੂਲੇ ਚਾਹੀਦੀਆਂ ਸੀ ਤੇ ਉਹ ਪਤਾ ਹੀ ਨਹੀਂ ਕਿੱਥੇ ਸੁੱਟ ਆਇਆ ਵਾ।
ਅੱਠ ਹੀ ਲੈਂਦੇ ਆ ਚੱਲ।
ਚੱਲ ਚੰਗਾ, ਮੁੜ ਕੇ ਲੋੜ ਲੜ ਪੈ ਜੇ ਕਿਤੇ, ਬੰਦਾ ਸਾਰ ਲੈਂਦਾ।
ਆਹ ਕੋਠੀ ਸੁਕਾ ਲੈਣੀ।
ਕਿਹੜੀ ਮਾਤਾ ਵੀ ਇਹ ਸੁੱਕ ਹੀ ਜਾਣੀ ਆਪੇ। ਲੈ ਆਵਾਂ। ਲਓ ਗਾਇਸ, ਟਾਈਮ ਹੋ ਗਿਆ ਹੈ ਸ਼ਾਮ ਦਾ ਪੂਰਾ 6:30 ਵਜੇ ਦਾ ਤੇ ਹੁਣੇ ਮੈਂ ਹੋਈ ਆ ਫ੍ਰੀ ਤੇ ਪ੍ਰਭ ਆਪਣੀ ਡਿਊਟੀ ਨਿਭਾਉਣ ਡਿਆ ਵਾ। ਤੇ ਅੱਜ ਨਾ, ਆਏ ਹਾਏ, ਹੌਲੀ ਕਿੱਦਾਂ ਸੁੱਟਦਾ ਕਿਤੇ, ਮੈਂ ਨਹੀਂ ਸੱਚੀ ਕੋਈ ਹਾਲ ਹੀ ਨਹੀਂ ਇਸ ਮੁੰਡੇ ਦਾ। ਤੇ ਆਹ ਜਿਹੜੇ ਮੈਂ ਸਵੇਰੇ ਕੱਪੜੇ ਧੋ ਕੇ ਰੱਖੇ ਸੀ, ਇਹ ਇੱਧਰ ਪਏ ਆ। ਤੇ ਆਹ ਨਾ ਬਰਤਨ ਜਿਹੜੇ ਉਹ ਉੱਪਰਲੇ, ਸਭ ਤੋਂ ਉੱਪਰ ਵਾਲੇ ਵਾਧੇ ਤੇ ਪਏ ਸੀ ਤੇ ਉੱਥੋਂ ਲਾਹ ਕੇ ਤੇ ਉਹਦੇ 'ਚ ਵੇਖਿਆ ਪ੍ਰਭ ਨੇ ਤੇ ਸੱਚੀ ਅੱਜ ਉਹਦੇ 'ਚ ਦੋ ਚੂਹੇ ਮਰੇ ਨਿਕਲੇ, ਕਿਉਂਕਿ ਦਵਾਈ ਪਾਈ ਸੀ ਨਾ ਉਹ ਵਾਧੇ ਤੇ ਵੀ, ਤੇ ਉਹ ਵਾਧੇ ਤੋਂ ਨਾ ਖਾ ਖੂ ਕੇ ਤੇ ਉਹ ਤੋੜਾ ਭਰ ਕੇ ਰੱਖਿਆ ਸੀਗਾ ਮੈਂ ਆਪਣੇ ਥੋੜ੍ਹੇ ਬਰਤਨ ਸੀ ਜਿਹੜੇ ਕਿਚਨ 'ਚ ਯੂਜ਼ ਨਹੀਂ ਹੁੰਦੇ, ਤੇ ਉਦੋਂ ਮੈਂ ਗਲਤੀ ਕਰ ਲਈ ਕਿ ਮੈਂ ਉਹ ਤੋੜਾ ਬਾਹਰ ਹੀ ਰਹਿਣ ਦਿੱਤਾ। ਹੁਣ ਉਹ ਤੋੜਾ ਮੈਂ ਅੰਦਰ ਐਰਕੀ ਨਾ ਭਾਂਡੇ ਮਾਂਜ ਕੇ ਫੇਰ ਦੁਬਾਰਾ ਚੰਗੀ ਤਰ੍ਹਾਂ ਸਾਫ਼ ਕਰਕੇ ਰੱਖ ਕੇ ਤੇ ਉਹਨੂੰ ਪੇਟੀ ਦੇ ਵਿੱਚ ਸੁੱਟਦੀ ਹਾਂ, ਕਿਉਂਕਿ ਇੱਦਾਂ ਤੇ ਫਿਰ ਹੈ ਨਾ ਉਹ ਫੇਰ ਆ ਜਾਣਗੇ ਚੂਹੇ, ਤੇ ਉਹਨਾਂ ਨੇ ਤੇ ਪੱਕੀ ਜਗ੍ਹਾ ਬਣਾਈ ਪਈ ਆ ਤੇ ਉਹਦੇ ਵਿੱਚ ਕਿਤੇ ਦੋਵੇਂ ਵੜ ਕੇ ਤੇ ਉਹ ਮਰ ਗਏ। ਤੇ ਇੰਨਾ ਮੈਨੂੰ ਇੰਨਾ ਸਵੇਰ ਦੀ ਇੰਨਾ ਗੰਦਾ ਮੁਸ਼ਕ ਆਉਣ ਡਿਆ ਸੀ ਨਾ, ਤੇ ਮੇਰਾ ਅੰਦਰ ਵੜਨ ਨੂੰ ਦਿਲ ਨਹੀਂ ਕਰਨ ਡਿਆ। ਤੇ ਅੱਜ ਪ੍ਰਭ ਨੂੰ ਸਕੂਲੋਂ ਆਉਂਦਿਆਂ ਸਭ ਤੋਂ ਪਹਿਲਾਂ ਮੈਂ ਇਹ ਕੰਮ ਕਰਾਇਆ। ਪ੍ਰਭ ਨੂੰ ਕਿਹਾ, ਮੈਂ ਕਿਹਾ, ਉੱਪਰ ਜਾ ਕੇ ਵੇਖ ਕਿੱਥੇ ਕੀ ਹੋਇਆ ਵਾ, ਕਿੱਥੇ ਚੂਹਾ ਕਿੱਥੇ ਮਰਿਆ ਵਾ। ਤੇ ਫਿਰ ਪ੍ਰਭ ਨੇ ਜਾ ਕੇ ਵੇਖਿਆ ਤੇ ਉਹ ਚੂਹੇ ਕੱਢੇ।
ਦੋ, ਇੱਕ ਦੇ ਵੀ ਦੋ ਨਿਕਲੇ ਤੇ ਮਰੇ। ਤੇ ਐਂ ਮੈਨੂੰ ਬੜਾ ਸੱਚੀ ਹੋਰ ਤਰ੍ਹਾਂ ਆਇਆ। ਪ੍ਰਭ ਵਿਚਾਰੇ ਨੇ ਨੱਕ ਬੰਨ੍ਹ ਕੇ ਤੇ ਫਿਰ ਸੁੱਟ ਕੇ ਆਇਆ ਤੇ ਮੇਰਾ ਵੀ ਇੰਨਾ ਬੁਰਾ ਹਾਲ ਹੋਇਆ ਪਿਆ ਸੀ ਨਾ, ਕੋਈ ਹਿਸਾਬ ਹੀ ਨਹੀਂ। ਤੇ ਹੁਣ ਮੈਂ ਕਿਹਾ ਵੀ ਇੱਕ ਵਾਰੀ ਇਹਨਾਂ ਸਾਰੇ ਭਾਂਡਿਆਂ ਨੂੰ ਆਪਾਂ ਇੱਥੇ ਕੱਢ ਕੇ ਰੱਖ ਕੇ ਤੇ ਹੁਣ ਰੱਖ ਦਿੰਨੇ ਆਂ। ਸਵੇਰੇ ਮੈਂ ਇਹ ਕੰਮ ਪਹਿਲਾਂ ਕਰੂੰਗੀ ਕਿ ਇਹਨਾਂ ਨੂੰ ਮਾਂਜੂੰਗੀ, ਕਿਉਂਕਿ ਹੋਰ ਕੰਮ ਤੇ ਮੈਨੂੰ ਸਵੇਰੇ ਕੋਈ ਹੈ ਨਹੀਂ ਆ, ਤੇ ਨਹਾਉਣ ਵੱਲ ਬਾਅਦ ਵਿੱਚ ਆਊਂਗੀ। ਸਭ ਤੋਂ ਪਹਿਲਾਂ ਇਹ ਕੱਪੜੇ ਮੈਂ ਅੱਜ ਧੋ ਲਏ ਸੀਗੇ, ਤੁਸੀਂ ਸਵੇਰੇ ਵੇਖਿਆ ਹੀ ਆ। ਤੇ ਸਵੇਰੇ ਇਹ ਭਾਂਡੇ ਮਾਂਜੂੰਗੀ ਤੇ ਮਾਂਜ ਕੇ ਫੇਰ ਇਹਨਾਂ ਨੂੰ ਦੁਬਾਰਾ ਚੰਗੀ ਤਰ੍ਹਾਂ ਸੁਕਾ ਕੇ ਤੋੜੇ 'ਚ ਪਾ ਕੇ ਤੇ ਹੁਣ ਪੇਟੀ 'ਚ ਸੁੱਟ ਦੇਣੇ ਆਪਾਂ। ਤੇ ਹਾਏ ਮੈਂ ਮਰ ਜਾਂ, ਹੌਲੀ ਸੁੱਟ ਲੈ, ਜਾਣ ਕੇ ਏਡੀ ਜ਼ੋਰ 'ਚ ਸੁੱਟਦਾ ਈ ਵੀ ਮਾਂ ਰੌਲਾ ਪਾਵੇ। ਗੰਦੀ ਔਲਾਦ ਮੇਰੀ, ਬੜੀ ਗੰਦੀ ਔਲਾਦ ਜੇ। ਤੇ ਹੁਣ ਆਪਾਂ ਅੱਜ ਦੀ ਵੀਡੀਓ ਨੂੰ ਇੱਥੇ ਹੀ ਕਰਦੇ ਆਂ ਐਂਡ। ਤੁਸੀਂ ਦੱਸਿਓ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਅਗਰ ਵੀਡੀਓ ਥੋੜ੍ਹੀ ਵੀ ਵਧੀਆ ਲੱਗੀ ਹੋਵੇ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਬਿਲਕੁਲ ਨਾ ਭੁੱਲਿਓ, ਤੇ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਓ। ਤੇ ਹੁਣ ਮੈਂ ਚੱਲੀ ਆਂ ਡਿਨਰ ਬਣਾਉਣਾ। ਡਿਨਰ ਵਿੱਚ ਆਪਣਾ ਸਾਗ ਬਣਿਆ ਹੈਗਾ ਵਾ, ਤੇ ਬਸ ਦੋ ਤਿੰਨ ਫੁਲਕੇ ਲਾਉਣੇ ਪ੍ਰਭ ਲਈ, ਤੇ ਉਹ ਲਾ ਲਈਏ ਤੇ ਖਾਈਏ, ਤੇ ਫਿਰ ਆਪਾਂ ਸੌਂਨੇ ਆਂ, ਤੇ ਫਿਰ ਆਪਾਂ ਮਿਲਦੇ ਆਂ ਕੱਲ੍ਹ ਨੂੰ ਸਵੇਰੇ ਫੇਰ ਤੁਹਾਨੂੰ ਦੁਬਾਰਾ ਨਵੇਂ ਵਲੌਗ ਦੇ ਵਿੱਚ। Bye bye.